ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇੱਕ ਆਪਾਂ 4 ਜਾਂ 5 ਦਸੰਬਰ ਨੂੰ ਵੀਡੀਓ ਪਾਈ ਸੀਗੀ, ਜਿੱਥੇ ਆਪਾਂ ਨੇ ਗੁੱਲੀ ਡੰਡੇ ਤੇ ਕੋਰ ਕਣਕ ਤੇ ਸਪਰੇਅ ਕੀਤੀ ਸੀਗੀ, Axial ਦਵਾਈ ਜਿਹੜੀ ਆਉਂਦੀ ਹੈ, ਤੇ ਨਾਲ ਉਹਦੇ 2,4-D ਪਾਈ ਸੀਗੀ ਜੀ ਚੌੜੇ ਪੱਤੇ ਵਾਲੇ ਨਦੀਨ ਵਾਸਤੇ। ਤੇ ਗੁੱਲੀਡੰਡਾ ਤਾਂ ਉਸੇ ਦਿਨ ਆਪਾਂ ਨੂੰ ਚੱਲ ਰਿਹਾ ਸੀ ਪਤਾ ਕਿ ਮਰ ਰਿਹਾ ਹੈ, ਪਰ ਕਮੈਂਟ ਬਾਕਸ ਦੇ ਵਿੱਚ ਕਈ ਵੀਰ ਇਹ ਕਹਿ ਰਹੇ ਸੀਗੇ ਜੀ ਕਿ ਇਹ ਤਾਂ ਦੁਬਾਰਾ ਹਰਾ ਹੋ ਜਾਊਗਾ। ਤੇ ਹੁਣ ਆਪਾਂ ਉਸੇ ਖੇਤ ਦੇ ਵਿੱਚ ਦੁਬਾਰਾ ਵੀਡੀਓ ਬਣਾਉਣ ਆਏ ਸੀਗੇ ਜੀ। ਤੇ ਇਹ ਦੇਖ ਸਕਦੇ ਆਪਾਂ ਗੁੱਲੀਡੰਡਾ ਕਿ ਪਰਾਲੀ ਬਣ ਗਈ ਬਿਲਕੁਲ ਹੀ ਇਹਦੀ, ਸੁੱਕ ਗਿਆ ਇਹ। ਤੁਹਾਨੂੰ ਜ਼ਿਆਦਾ ਜਿੱਥੇ ਸੀਗੀ ਡੈਡੀ ਉੱਥੇ ਲੈ ਚੱਲਦਾ ਮੈਂ ਹੁਣ। ਇਹ ਦੇਖ ਸਕਦੇ ਜੀ ਆਪਾਂ ਕਿ ਗੁੱਲੀਡੰਡਾ ਬਿਲਕੁਲ ਫੂਸ ਬਣ ਚੁੱਕਿਆ ਇਹਦੇ 'ਚ। ਇਸੇ ਕਿਆਰੇ ਦੇ ਵਿੱਚ ਆਪਾਂ ਉਸ ਦਿਨ ਬਣਾਈ ਸੀਗੀ ਵੀਡੀਓ, ਤੇ ਵੀਡੀਓ ਆਪਾਂ ਸਿਰਫ ਇਸੇ ਕਰਕੇ ਬਣਾ ਰਹੇ ਹਾਂ ਇਹ ਕਿ ਪਤਾ ਚੱਲ ਸਕੇ ਵੀ ਦੁਬਾਰਾ ਹਰਾ ਹੁੰਦਾ ਗੁੱਲੀਡੰਡਾ ਜਾਂ ਨਹੀਂ ਹੁੰਦਾ। ਜਮਾਂ ਫੂਸ ਬਣ ਗਿਆ ਜੀ ਇਹ, ਕਿਉਂਕਿ ਸਾਡਾ ਤਾਂ ਪਿਛਲੇ ਸਾਲ ਵੀ ਇਹ ਤਜਰਬਾ ਕੀਤਾ ਹੋਇਆ ਸੀਗਾ, ਤੇ ਪਰ ਫਿਰ ਵੀ ਮੈਂ ਕਮੈਂਟਾਂ ਦੇ ਵਿੱਚ ਜਿਵੇਂ ਵਾਅਦਾ ਕੀਤਾ ਸੀ ਕਿ ਦੁਬਾਰਾ ਆਪਾਂ ਫੇਰ ਦਿਖਾ ਦੇਵਾਂਗੇ ਜੀ, ਸੋ ਇਸੇ ਕਰਕੇ ਆਪਾਂ ਇਹ ਦੁਬਾਰਾ ਵੀਡੀਓ ਬਣਾ ਰਹੇ ਹਾਂ ਅੱਜ। ਤੇ ਇਹਦੇ 'ਚ ਪਤਾ ਲੱਗ ਰਿਹਾ ਆਪਾਂ ਨੂੰ ਸਾਫ਼। ਤੇ ਕਣਕ ਆਪਾਂ ਦੇਖ ਸਕਦੇ ਹਾਂ ਮਾੜੀ ਮੋਟੀ ਉੱਪਰੋਂ ਕਰੁੰਬਲਾਂ ਜਿਹੀਆਂ ਮਾੜੀਆਂ ਮੋਟੀਆਂ ਪੀਲੀਆਂ ਪਈਆਂ ਨੇ, ਤੇ ਕਣਕ ਜਿਹੜੀ ਹੈਗੀ ਹੈ ਬਿਲਕੁਲ ਓਕੇ ਹੈ ਜੀ ਇਹ। ਤੇ ਮੈਗਨੀਜ਼ ਦਾ ਇਹ ਤੇ ਸਪਰੇਅ ਹੁਣ ਕਰਨਾ ਆਪਾਂ ਨੇ, ਯੂਰੀਆ ਪਾਤੀ ਹੈ। ਤੇ ਕੱਲ੍ਹ ਜਾਂ ਪਰਸੋਂ ਨੂੰ ਤੇ ਜਦੋਂ ਮੈਗਨੀਜ਼ ਆਪਾਂ ਸਪਰੇਅ ਕਰਤਾ ਤੇ ਕਣਕ ਬਿਲਕੁਲ ਠੀਕ ਹੋ ਜੂਗੀ ਇਹ।
ਇੱਧਰ ਨੂੰ ਦੇਖਦੇ ਹਾਂ ਆਪਾਂ, ਇੱਧਰੋਂ ਪਤਾ ਚੱਲਦਾ ਕਿ ਕਣਕ ਪੀਲੀ ਨਹੀਂ ਹੋਈ ਹੋਈ, ਇੱਧਰੋਂ ਥੋੜੀ ਜਿਹੀ ਲਿਸ਼ਕੋਰ ਪੈ ਰਹੀ ਹੈ, ਤਾਂ ਕਰਕੇ ਆਪਾਂ ਨੂੰ ਲੱਗਦਾ, ਪਰ ਇੰਨੀ ਜ਼ਿਆਦਾ ਕੋਈ ਪੀਲਾਪਣ ਨਹੀਂ ਹੈਗਾ। ਜਿਹੜੀ ਆਪਾਂ ਸਨਕੋਰ ਵਾਲੀਆਂ ਦੇਖਦੇ ਹਾਂ ਵੀ ਜਿੱਥੇ ਸਨਕੋਰ ਪਈ ਹੋਈ ਸੀ, ਉਹ ਤਾਂ ਕਣਕਾਂ ਦਾ ਬਹੁਤ ਬੁਰਾ ਹਾਲ ਕਰ ਦਿੰਦੀ ਹੈ ਜੀ ਸਨਕੋਰ ਵੈਸੇ ਹੀ, ਤੇ ਝਾੜ ਤੇ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮਾੜਾ ਅਸਰ ਪੈਂਦਾ ਹੀ ਪੈਂਦਾ ਉਹਦਾ। ਤੇ ਚੌੜੇ ਪੱਤੇ ਵਾਲਾ ਸੀ ਜਿਹੜਾ, ਉਹ ਵੀ ਖਤਮ ਹੋ ਚੁੱਕਿਆ ਹੈ। ਇਹ ਦੇਖ ਸਕਦੇ ਆਪਾਂ, ਇਹ ਵੀ ਜਮਾ ਸੁੱਕ ਜੂਗਾ ਕਿਉਂਕਿ ਅਜੇ ਜ਼ਮੀਨ ਪੂਰੀ ਤਰ੍ਹਾਂ ਸੁੱਕੀ ਨਹੀਂ। ਪਰਸੋਂ ਵੀ ਥੋੜੀ ਜਿਹੀ ਬਾਰਿਸ਼ ਹੋ ਗਈ, ਉਹਦੇ ਕਰਕੇ ਜ਼ਮੀਨ ਖੁਸ਼ਕ ਨਹੀਂ ਹੋ ਰਹੀ ਅਜੇ, ਤੇ ਖੁਸ਼ਕ ਜਦੋਂ ਜਦੋਂ ਹੋ ਜੂਗੀ ਤਾਂ ਇਹ ਮਰ ਜੂਗਾ ਜੀ ਸਾਰਾ। ਟਿਲਰਿੰਗ ਵਗੈਰਾ ਠੀਕ ਹੈ, ਵਧੀਆ ਕਣਕ ਦੀ, ਕੋਈ ਮਾੜੀ ਨਹੀਂ। ਸੋ ਇਸ ਕਰਕੇ ਆਪਾਂ ਨੂੰ ਤਜਰਬੇ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਜੀ, ਤੇ ਜ਼ਿਆਦਾ ਆਪਾਂ ਨਾ ਕਰੀਏ, ਥੋੜੇ ਮੋਟੇ ਤੇ ਕਰਕੇ ਦੇਖ ਲਈਏ, ਤੇ ਗੱਲ ਉਦੋਂ ਹੀ ਬਣਦੀ ਹੈ ਜਦੋਂ ਆਪਾਂ ਤਜਰਬੇ ਕਰਦੇ ਹਾਂ।